ਤਲ ਗੁਰ ਸੇਵੀ ਹੈ ਅਹਨਿਸ ਸਹਜ ਸੁਭਾਏ ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰ ਸੋ ਕੁਰ ਸੋ ਝੱਟੀ ਐ ਤਦ ਡਠੇ ਸਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਜੇ ਸਪਾਸ ਬਹਿਠਿਆ ਸੋਹੀਏ ਸਭਨਾ ਦਾ ਵੈਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਜੇਸ ਪਾਸ ਬਹਿਠਿਆ ਸੋਹੀਐ ਸਬਨਾ ਦਾਵੇ ਸਤਨਾਮੁ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਤੇਜਾ ਤੇਸ ਜਨ ਸੰਤ ਸਦਾ ਮਤ ਨਿਹਚਲ ਜਿਸ ਕਾ ਆਦਿ ਮਾਨ ਗਵਾਏ ਸੋ ਜਨ ਨਿਰਮਲ ਜੈ ਕੁਰਮਖ ਭੂਜੈ ਹਰ ਚਰ ਇਸ ਜਨ ਸੰਤ ਸਦਾ ਮਤ ਨਿਹਚਲਿਤ ਮਨ ਜੋ ਇੱਛਾ ਸੋ ਫਲ ਹੋਈ گور ਪਰ ਸਾਤੇ ਹਰ ਰਸ ਪਾਵਹਿ ਤਰਹ ਹੈ ਸਦਾ ਸੁਖ ਹੋਏ ਰਹਾ ਹੋ ਸਤ ਗੁਰ ਭੇਟੇ ਤਾਂ ਪਾਰਸ ਹੋਵੇ ਸਹੋਏ ਤਾਂ ਪੂਜ ਕਰਾਏ ਜੋ ਉਸ ਪੂਜੈ ਸੋ ਫਲ ਪਾਈ ਦਿਖਿਆ ਦੇਵ ਸਾਚ ਬੁਝਾਏ ਵੇਣ ਪਾਰ ਸੈ ਪੂਜਨਾ ਹੋਈ ਵੇਣ ਮਨ ਪਰ ਚ ਆਵਰਾ ਸਮਝਾਏ ਸਦਾਏ ਅਗੇ ਆਨੀ ਅੰਧਾ ਕਿਸ ਓਹ ਮਾਰਗ ਪਾਏ ਨਾਨਕ ਵੇੜ ਨਾ ਦਰੇ ਕਿਛੂ ਨਾ ਪਾਈਐ ਸਨਾਦਰ ਕਰੇ ਸੋ ਪਾਏ ਗੁਰ ਪਰਸਾਦਿ ਦੇਵੜਾਈ ਆਪਣਾ ਸਬਦ ਵਰਤਾ ਪਾਈ ਆ ਜੇਸ ਨਦਰ ਕਰੇ ਸੋ ਪਾਈ ਗੋਰ ਪਰ ਸਾਦੀ ਦੇਵੜਾਈ ਆ ਆਪ ਦ ਵਰਤਾਇ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ